ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਜਿਵੇਂ ਪਿਛਲੇ ਸਮੇਂ ਦੌਰਾਨ ਅੱਜ ਤੋਂ ਸਾਲ ਡੇਢ ਸਾਲ ਪਹਿ- ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਣਕ ਆਟੇ ਦੀ ਸਕੀਮ ਘਰ ਘਰ ਚਲਾਈ ਸੀ ਵੀ ਘਰ ਘਰ ਜਾ ਕੇ ਇਸ ਨੂੰ ਗੱਡੀ ਕਣਕ ਦੇ ਕੇ ਆਊ, ਆਟਾ ਦੇ ਕੇ ਆਊ। ਉਹ ਲੋਕਾਂ ਲਈ ਇੱਕ ਵਧੀਆ ਸਹੂਲਤ ਸੀਗੀ ਵੀ ਹਜ਼ਾਰ ਬਾਰਾਂ ਸੌ ਦੀ ਸਰਕਾਰ ਨੇ ਕਣਕ ਦੇਣੀ ਹੁੰਦੀ ਆ ਅਤੇ ਸਾਰਾ ਦਿਨ ਉਹ ਗਰੀਬਾਂ ਦਾ ਵਿਚਾਰਿਆਂ ਦਾ ਡੀਪੂ 'ਤੇ ਲੰਘ ਜਾਂਦਾ। ਸਾਡੇ ਕੁਛ ਕੁਝ ਚੋਰ ਡਿਪੂ ਹੋਲਡਰਾਂ ਨੇ ਅਤੇ ਕੁਝ ਲੰਡੂ ਪ੍ਰਧਾਨਾਂ ਨੇ ਉਹਨੂੰ ਬੰਦ ਕਰਕੇ ਸਾਹ ਲਿਆ। ਹੁਣ ਮੇਰੀ ਹੁਣ ਯਾਨੀ ਕਿ ਇਸ ਟਾਈਮ ਸਰਕਾਰ ਨੇ ਸਾਨੂੰ ਮਸ਼ੀਨਾਂ ਦੇ ਦਿੱਤੀਆਂ, ਹਰ ਇੱਕ ਡਿਪੂ 'ਤੇ ਇੱਕ ਇੱਕ ਮਸ਼ੀਨ ਆ। ਹੁਣ ਕੋਈ ਦਿੱਕਤ ਨਹੀਂ ਵੀ ਮਸ਼ੀਨ ਜਾਂ ਸਲੋਅ ਹੋ ਜੂਗੀ ਜਾਂ ਨੈੱਟ ਦੀ ਪ੍ਰੋਬਲਮ ਆ ਜੂਗੀ। ਆਪਣੇ ਕੋਲ ਲਿਸਟ ਹੈਗੀ ਇਸ ਤਰ੍ਹਾਂ ਦੀ। ਇਹਦੇ ਵਿੱਚ ਮੈਂ ਸਾਰੇ ਬੰਦਿਆਂ ਨੂੰ ਫੋਨ ਲਾ ਰਿਹਾ ਇਕੱਲੇ ਇਕੱਲੇ ਨੂੰ, ਜਿਹੜੇ ਕੋਈ ਜ਼ਿਆਦਾ ਵਿਚਾਰੇ ਮਤਲਬ ਦਿਹਾੜੀਦਾਰ ਬੰਦੇ ਨੇ, ਜਿਨ੍ਹਾਂ ਨੂੰ ਜਾਣਾ ਜ਼ਰੂਰੀ ਆ, ਸਮਾਂ ਘੱਟ ਹੁੰਦਾ। ਆਪਾਂ ਉਹਨਾਂ ਦੀ ਆਨਲਾਈਨ ਪਰਚੀ ਕੱਟ ਰਹੇ ਹਾਂ ਵੀ ਕਿੰਨੇ ਮੈਂਬਰ ਨੇ, ਕਿੰਨੀ ਕਣਕ ਮਿਲਦੀ ਆ। ਤੁਹਾਨੂੰ ਦਿਖਾਉਣੇ ਆ ਵੀ ਆਪਾਂ ਉਹ ਕਿਵੇਂ ਪਰਚੀ ਕੱਟੀ ਜਾਂਦੀ ਆ। ਲੋਕਾਂ ਨੂੰ ਉਹਦਾ ਬਹੁਤ ਲਾਭ ਹੋਣਾ ਗਾ।
ਤੂੰ ਤਪਦਾ ਕਦੇ ਚੰਦ ਸਵੇਰੇ ਵਰਗਾ ਆ, ਮੈਨੂੰ ਲੱਗਦਾ ਰਹਿੰਦਾ।
ਆਪਣੇ ਜੀ ਐ ਮਸ਼ੀਨ ਦੇ ਵਿੱਚ ਨਾਂ ਭਰਤਾ ਉਹਨਾਂ ਦਾ, ਉਹ 'ਚ ਕਿੰਨੇ ਮੈਂਬਰ ਨੇ, ਜਰਨੈਲ ਸਿੰਘ, ਚਰਨਜੀਤ ਕੌਰ, ਨਿਰਮਲ। ਇੱਕ ਇੱਕ ਮਿੰਟ ਹੋਲਡ ਰੱਖੀ।
ਹਾਂਜੀ ਹਾਂਜੀ।
ਚਰਨਜੀਤ ਕੌਰ, ਨਿਰਮਲ ਸਿੰਘ। ਇਹਦੇ ਵਿੱਚ ਓ ਟੀ ਪੀ ਵੀ ਪ- ਵੀ ਕਰ ਸਕਦੇ ਹਾਂ, ਆਈ ਸਕੈਨਰ ਵੀ ਕਰ ਸਕਦੇ ਹਾਂ, ਫਿੰਗਰਪ੍ਰਿੰਟ ਵੀ ਕਰ ਸਕਦੇ ਹਾਂ।
ਹਾਂਜੀ।
ਜੇ ਆਪਾਂ ਨੇ ਆਨਲਾਈਨ ਪਰਚੀ ਕਰਾਉਣੀ ਤਾਂ ਆਪਾਂ ਨੂੰ ਓ ਟੀ ਪੀ ਦੱਬਣਾ ਪਊਗਾ। ਓ ਟੀ ਪੀ 'ਤੇ ਆਪਾਂ ਨਿਰਮਲ ਸਿੰਘ ਦੇ ਯੈਸ ਕਰਾਂਗੇ।
ਓਕੇ ਜੀ।
ਉਦੋਂ ਆਪਾਂ ਓ ਟੀ ਪੀ ਦੱਬਾਂਗੇ। ਲਓ ਜੀ ਨਿਰਮਲ, ਤੇਰੇ ਮੋਬਾਈਲ 'ਤੇ ਮੈਸੇਜ ਆਊਗਾ ਉਹ ਛੇ ਅੱਖਰਾਂ ਦਾ ਹੈ। ਨਿਰਮਲ, ਉਹ ਮੈਨੂੰ ਮੈਸੇਜ ਲਿਖਾ ਦੀਜੀਗਾ, ਕਿੰਨਾ ਨੰਬਰ ਹੋਊਗਾ, ਕਿੰਨਾ ਮੈਂ ਨੰਬਰ ਹੋਊਗਾ ਉਹ?
ਹਾਂ ਬਾਈ। ਉਹ ਹੈਗਾ ਚੁਹੱਤਰ ਤਰਾਨਵੇਂ ਤਰਤਾਲੀ।
ਇੱਕ ਮਿੰਟ, ਚੁਹੱਤਰ,
ਤਰਾਨਵੇਂ
ਅੱਗੇ?
ਤਰਤਾਲੀ।
ਤਰਤਾਲੀ। ਲੈ ਮਿੱਤਰਾ, ਤੇਰੀ ਪਰਚੀ ਆਨਲਾਈਨ ਕੱਟੀ ਗਈ।
ਠੀਕ ਹੈ।
ਤੁਹਾਡੀ ਪੰਦਰਾਂ ਕਿਲੋ ਕਣਕ ਆ ਮਹੀਨੇ ਦੀ।
ਠੀਕ ਹੈ।
ਤੁਸੀਂ ਕਿੰਨੇ ਜਾਣੇ ਹੋ?
ਤਿੰਨ ਜਣੇ।
ਤਿੰਨ ਜਾਣੇ ਹੋ।
ਚਾਰ ਨਹੀਂ ਹੈਗੇ?
ਇਹ 'ਚ ਮਤਲਬ ਇਹ 'ਚ ਤੈਨੂੰ ਦੱਸਿਆ ਵੀ ਇੱਕ ਤਾਂ ਚਰਨਜੀਤ ਕੌਰ ਹੈ, ਇੱਕ ਨਿਰਮਲ ਸਿੰਘ ਹੈ, ਇੱਕ ਜਰਨੈਲ ਸਿੰਘ ਹੈ।
ਹਾਂ। ਹਾਂ।
ਜਿਹੜਾ ਨਾਮ ਘੱਟ ਆ ਉਹ ਵੀ ਆਪਾਂ ਚੜ੍ਹਾ ਦਾਂਗੇ, ਕੋਈ ਗੱਲ ਨਹੀਂ।
ਬਸ ਠੀਕ ਹੈ।
ਹਜੇ ਯਾਨੀ ਕਿ ਉਹ ਜਦੋਂ ਨਾਮ ਚੜ੍ਹਨ ਲੱਗੇ ਨਹੀਂ ਹਜੇ।
ਠੀਕ ਹੈ।
ਖੋਲ ਰੱਖੀ ਮਾੜਾ ਜਿਹਾ ਜੀ।
ਓਕੇ ਜੀ।
ਤੇ ਆਹ ਦੇਖੋ ਜੀ, ਪਹਿਲੇ ਕੰਡਕਟਰ ਦੇ ਵਿੱਚ ਹੋ ਗਈ ਇਹ। ਇਹਨੇ ਆਪੀ ਮਸ਼ੀਨ ਨੇ ਚੱਕ ਲੈਣਾ ਗਾ ਇਹ ਵੀ ਇੰਨੇ ਕਿਲੋ ਕਣਕ ਹੈ। ਇਹ 'ਚ ਯਾਨੀ ਕਿ ਡੀਪੂ ਵਾਲਾ ਕੋਈ ਕੁੰਡੀ ਨਹੀਂ ਲਾ ਸਕਦਾ ਕਿ ਉਹਦੇ ਸ਼ੋਅ ਕਰਦਾ ਹੋਇਆ ਵੀ ਇੰਨੇ ਮੈਂਬਰ ਨੇ, ਇੰਨੀ ਕਣਕ ਹੈ। ਹੁਣ ਇਹਨਾਂ ਦੀ ਪੰਤਾਲੀ ਕਿਲੋ ਕਣਕ ਹੈਗੀ ਇਹ।
ਠੀਕ ਹੈ।
ਯਾਨੀ ਕਿ ਇੱਥੇ ਇਹਦੇ 'ਚ ਫਾਇਦਾ ਕੀ ਆ ਵੀ ਬੰਦੇ ਨੂੰ ਆ ਕੇ ਉਰੇ ਅੰਗੂਠਾ ਲਾਉਣ ਦੀ ਲੋੜ ਨਹੀਂ ਗੀ, ਉਹਦੀ ਆਨਲਾਈਨ ਪਰਚੀ ਕੱਟੀ ਗਈ।
ਠੀਕ ਹੈ।
ਕਣਕ ਉਸਤਾਦ ਆ ਜੂ ਇੱਕ ਇੱਕ ਦੋ ਦਿਨਾਂ ਤੱਕ, ਫਿਰ ਕਣਕ ਲੈ ਜੀ।
ਅੱਛਾ, ਭੋਲੇ ਦੀ ਕਿਵੇਂ ਗੱਲਬਾਤ ਆ?
ਤੇਰੀ ਪਰਚੀ ਮੈਂ ਸਾਂਭ ਕੇ ਰੱਖ ਲੂੰਗਾ।
ਰੱਖ ਲਈ ਭੋਲੇ ਵਾਲੀ।
ਉਹ ਵੀ।